ਪ੍ਰਸ਼ਾਸਨ ਦੀ ਘਟੀਆ ਕਾਰਵਾਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਿੰਨ ਸੌ ਸੱਤ ਦੇ ਕੈਦੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਸਮਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਧਰ ਮੇਰੇ ਕੋਲ ਬਰਾਬਰ। ਕਿਸਾਨ ਦੇ ਘਰ ਤੇ ਕੁਝ ਸ਼ਰਾਰਤੀ ਤੱਤਵਾਂ ਵੱਲੋਂ ਜੇਸੀਬੀ ਮਸ਼ੀਨ ਚੜਾਈ ਗਈ, ਮਕਾਨ ਢਾਹ ਦਿੱਤਾ ਗਿਆ ਉਸ ਕਿਸਾਨ ਔਰਤ ਦਾ, ਔਰ ਉਸ ਮਾਮਲੇ ਨੂੰ ਲੈ ਕੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਮਾਮਲਾ ਦਰਜ ਵੀ ਹੋਇਆ ਤਾਂ ਉਸ ਦੇ ਵਿੱਚ ਗ੍ਰਿਫਤਾਰੀ ਨਹੀਂ ਹੋਈ ਹੈ। ਇਸ ਮੁੱਦੇ ਨੂੰ ਲੈ ਕੇ ਪਿਛਲੇ ਚਾਰ ਮਹੀਨੇ ਤੋਂ ਕਿਸਾਨ ਸੰਘਰਸ਼ ਕਰ ਰਹੇ ਹੈ ਔਰ ਇਹ ਮੁੱਦਾ ਬੜਾ ਗੰਭੀਰ ਹੈ। ਮ- ਘਰ ਦੇ ਉੱਤੇ ਕਿਸਾਨ ਦੇ ਹਮਲਾ ਹੋਇਆ, ਉਸਕੇ ਬਾਅਦ ਜਦ ਕਿਸਾਨ ਆਗੂ ਪ੍ਰਧਾਨ ਉਸ ਉੱਥੇ ਗਿਆ ਸਮਝੌਤੇ ਲਈ, ਉਸ ਤੇ ਵੀ ਹਮਲਾ ਕੀਤਾ ਗਿਆ। ਇਹ ਸਾਰਾ ਮੁੱਦਾ, ਇਸ ਮੁੱਦੇ ਨੂੰ ਲੈ ਕੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਹੈ। ਜਿਹੜੇ ਕਥਿਤ ਆਰੋਪੀ ਹੈ, ਜਿਨ੍ਹਾਂ ਦੇ ਮੁਕੱਦਮਾ ਦਰਜ ਹੋਇਆ ਹੈ, ਕਿਸਾਨ ਆਗੂਆਂ ਦਾ ਕਹਿਣਾ ਹੈ ਜਦ ਤੱਕ ਉਹ ਗ੍ਰਿਫਤਾਰ ਨਹੀਂ ਹੋਣਗੇ ਤਦੋਂ ਤੱਕ ਇਹ ਧਰਨਾ ਜਾਰੀ ਰਹੇਗਾ। ਔਰ ਪ੍ਰਸ਼ਾਸਨ ਔਰ ਪੁਲਿਸ ਕੇ ਅਧਿਕਾਰੀ ਕਦੋਂ ਗ੍ਰਿਫਤਾਰੀ ਕਰਦੇ, ਆਉਣ ਵਾਲਾ ਸਮਾਂ ਦੱਸੇਗਾ ਕਿਸ ਤਰ੍ਹਾਂ ਇਸ ਮਸਲੇ ਨੂੰ ਸੁਲਝਾਉਂਦੇ ਹੈ। ਕਿਸਾਨ ਉਗਰਾਹਾਂ ਦੇ ਆਗੂ ਹੈ ਇੱਥੇ ਅਮਰੀਕ ਸਿੰਘ ਘੱਗਾ ਪਹੁੰਚੇ ਹੈ। ਕੀ ਮੁੱਦਾ ਸੀ? ਇਹ ਮਕਾਨ ਢਾਣ ਗਏ ਥੇ, ਕੀ ਕਾਰਨ ਥਾ? ਮੰਨ ਲਓ ਕੀ ਅਬ ਤੱਕ ਚਾਰ ਮਹੀਨੇ ਵੀ ਕੋਈ ਕਾਰਵਾਈ ਕੀ ਹੈ?
ਜਿਹੜੇ ਕਿ ਅੱਜ ਡਿਪਟੀ ਸਾਹਿਬ ਦੇ ਬੈਠਣ ਦਾ ਮੁੱਦਾ ਬਣਾਇਆ, ਇਹ ਤਕਰੀਬਨ ਪਿਛਲੇ ਚਾਰ ਮਹੀਨਿਆਂ ਤੋਂ ਚੱਲ ਰਿਹਾ ਹੈ। ਸ- ਇੱਕ ਸਾਡੇ ਕਿਸਾਨ ਦਾ ਘਰ ਢਾਉਣਾ, ਜੇ ਸਾਡੀ ਜਥੇਬੰਦੀ ਦਾ ਆਗੂ, ਸਾਡਾ ਬਲਾਕ ਪ੍ਰਧਾਨ ਉਹ ਸਮਝੌਤੇ ਦੇ ਵਿੱਚ ਗਿਆ, ਹੋਰ ਸਮਝੌਤੇ ਦੇ ਵਿੱਚ ਦੁਨੀਆ ਜਾਂਦੀ ਹੈ, ਅਸੀਂ ਵੀ ਜਾਂਦੇ ਹਾਂ, ਸਾਰੇ ਜਾਂਦੇ ਹਾਂ, ਸਰਪੰਚ ਮੈਂਬਰ ਵੀ ਜਾਂਦੇ ਨੇ, ਕਿ ਉਸ ਮਕਾਨ ਵਾਲਿਆਂ ਨੇ ਨਾਲੇ ਤਾਂ ਸਾਡਾ ਮਕਾਨ ਢਾਹਿਆ ਕਿਸਾਨ ਦਾ, ਨਾਲੇ ਪਿੱਛੋਂ ਆ ਕੇ ਬਾਹਰ ਜਿਹੜੇ ਸਾਡੇ ਸਿਰ ਦੇ ਵਿੱਚ ਸਾਡੇ ਕਿਸਾਨ ਦੇ ਆਗੂ ਦੇ ਉੱਤੇ।
ਹੁਣ ਤੱਕ ਕੀ ਕਾਰਵਾਈ ਹੈ, ਕੀ ਮੰਗ ਕਰਦੇ ਹੋ? ਚਾਰ ਮਹੀਨੇ ਦਾ ਟਾਈਮ ਹੋ ਗਿਆ।
ਅਸੀਂ ਮੰਗ ਅਸੀਂ ਇਹ ਕਰਦੇ ਹਾਂ ਵੀ ਜਿੰਨੇ ਜਿਹੜਾ ਅਸੀਂ ਪਰਚਾ ਤੁਹਾਨੂੰ ਦੱਬ ਕੇ ਕਰਿਆ ਵੀ ਪਰਚਾ ਕਰੋ ਸਾਡਾ, ਕਰਦੇ ਕਿਉਂ ਨਹੀਂ? ਇਹਨਾਂ ਨੇ ਡਾਕਟਰ ਵੀ ਰੋਕਿਆ, ਫ- ਜਿਹੜਾ ਐਕਸਰਾ ਦੇਣੋਂ, ਐਫ ਆਰ ਆਈ ਨਹੀਂ ਕੱਟੀ। ਜੇ ਐਫ ਆਰ ਆਈ ਕੱਟੀ ਹੈ ਤਾਂ ਇਸੇ ਡੀਐਸਪੀ ਨੇ ਉਹਦੇ ਜਿੱਦੇ ਅਸੀਂ ਗੇਟ ਬੰਦ ਕੀਤਾ, ਅੱਠ ਦਿਨਾਂ ਦਾ ਟਾਈਮ ਲਿਆ।
ਤੁਹਾਨੂੰ ਕੀ ਲੱਗਦਾ ਕੋਈ ਦਬਾਅ ਹੈ ਪਰ ਪ੍ਰਸ਼ਾਸਨ ਤੇ?
ਪ੍ਰਸ਼ਾਸਨ ਤੇ ਪੂਰਾ ਦਬਾਅ, ਜਾਂ ਵੱਡੀ ਪੱਧਰ ਤੇ ਰੁਪਈਆ ਚੜਿਆ ਹੋਇਆ ਹੈ, ਜਾਂ ਵੱਡੇ ਕਿਸੇ ਐਮਐਲਏ ਦਾ, ਮੰਤਰੀ ਦਾ ਇਸ ਦੇ ਅੰਦਰ ਹੱਥ ਹੈ। ਪਰ ਇਸ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਹੈ ਵੀ ਅੱਜ ਜਿਹੜਾ ਅਸੀਂ ਕਹਿੰਦੇ ਹਾਂ ਵੀ ਸਾਡੇ ਪੰਜਾਬ ਦੇ ਵਿੱਚ ਇਨਸਾਫ, ਪਰ ਪੁਲਿਸ ਕੋਲੋਂ ਇਨਸਾਫ ਲੈਣਾ ਬਹੁਤ ਔਖਾ ਹੈ।
ਪਟਿਆਲਾ ਪੁਲਿਸ ਸੀ, ਇਹ ਦੋਸ਼ੀਆਂ ਦੇ ਨਾਲ ਮਿਲੀ ਹੋਈ ਸੀ, ਇਸੇ ਕਰਕੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਪਹਿਲਾਂ ਜਦੋਂ ਇੱਕ ਵਾਰੀ ਅਸੀਂ ਮਿਲੇ ਆ, ਉਹਨਾਂ ਤੇ ਇੱਕ ਸੌ ਪੱਚੀ ਧਾਰਾ ਲਾਤੀ। ਜਦੋਂ ਸਾਡੀ ਸੰਤੁਸ਼ਟੀ ਨਾ ਹੋਈ, ਫੇਰ ਥਾਣੇ ਦੇ ਮੂਹਰੇ ਘਿਰਾਓ ਕੀਤਾ ਸੀ, ਚਾਰ ਦਿਨ ਪੱਕਾ ਮੋਰਚਾ ਲਾਇਆ।
ਘਰ ਤੇ ਹਮਲਾ ਹੋਇਆ ਸੀ, ਟਰ- ਘਰ ਢਾਤਾ।
ਤਾਂ ਉਹਨਾਂ ਨੇ ਹਾਂ, ਘਰ ਢਾਇਆ ਗਿਆ, ਦਰਖਤ ਪੱਟੇ ਗਏ। ਚਾਰ ਸੌ ਬਵੰਜਾ ਦੀ ਕਾਰਵਾਈ ਅਸੀਂ ਮੰਗਦੇ ਸੀ ਤੇ ਇਰਾਦਾ ਕਤਲ ਦੀ ਜਿਹੜੀ ਅ, ਧਾਰਾ ਸੀ, ਇਹ ਅਸੀਂ ਮੰਗਦੇ ਸੀ। ਲਗਾਤਾਰ ਜਾਰੀ ਰਹੂਗਾ ਜਿੰਨਾ ਚਿਰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਕਿਉਂਕਿ ਜਿਹੜੀ ਇੱਥੋਂ ਦੀ ਪੁਲਿਸ ਹੈ ਉਹ ਕਿਸੇ ਨਾ ਕਿਸੇ ਰੂਪ 'ਚ ਉਹਨਾਂ ਨੂੰ ਛੱਡ ਰਹੀ ਹੈ ਤਾਂ ਕਿ ਉਹ ਬਾਹਰ ਦੀ ਬਾਹਰ ਜ਼ਮਾਨਤ ਲੈ ਜਾਣ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਨਾ ਜਾਣਾ ਪਵੇ।
ਹਰਜਿੰਦਰ ਪ੍ਰਧਾਨ ਤੇ ਜਿਹੜਾ ਹਮਲਾ ਹੋਇਆ, ਦੋਸ਼ੀਆਂ ਦੇ ਉੱਪਰ ਚਾਰ ਸੌ ਬਵੰਜਾ ਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਨੇ।
ਘੱਟੋ ਘੱਟ ਅੱਜ ਪੰਦਰਾਂ ਦਿਨ ਹੋ ਗਏ। ਇੱਥੋਂ ਦੀ ਡੀਐਸਪੀ ਸਾਹਿਬ ਨੇ ਸਾਡੇ ਤੋਂ ਪਹਿਲਾਂ ਹਫਤੇ ਦਾ ਸਮਾਂ ਲਿਆ, ਉਹ ਵੀ ਇਹਨਾਂ ਨੂੰ ਦਿੱਤਾ। ਉਦੋਂ ਬਾਅਦ ਹਫਤੇ ਦਾ ਸਮਾਂ ਇਹਨਾਂ ਨੇ ਹੋਰ ਲੈ ਲਿਆ, ਇੱਕੀ ਤਰੀਕ ਤੱਕ ਦਾ ਸਮਾਂ ਦੀ ਡੀਐਸਪੀ ਸਮਾਣਾ ਵਾਸਤੇ, ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਾਸਤੇ। ਜਿਹੜੇ ਦੋਸ਼ੀ ਨੇ ਆਪਦੀਆਂ ਬੇਲਾਂ ਲੈਂਦੇ ਫਿਰਦੇ ਨੇ, ਕੋਰਟਾਂ ਦੇ ਵਿੱਚ ਫਿਰਦੇ ਨੇ, ਪਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਗੂੜੀ ਨੀਂਦ ਸੁੱਤਾ ਪਿਆ। ਜੇਕਰ ਸਾਡੇ ਕਿਸੇ ਭਰਾ ਤੇ ਤਿੰਨ ਸੌ ਸੱਤ ਹੋਵੇ, ਦੋ ਦਿਨ ਲਿਆ ਕੇ ਹਵਾਲਾਤ ਦੇ ਵਿੱਚ ਰੱਖਦੇ ਨੇ ਇਹ, ਪਰ ਜਿਹੜੇ ਦੋਸ਼ੀ ਨੇ ਸਰਮਾਏਦਾਰ ਲੋਕ ਨੇ, ਉਹ ਖੁੱਲੇ ਆਮ ਫਿਰਦੇ ਨੇ। ਉਹਨਾਂ ਤੇ ਇੱਥੋਂ ਦੀਆਂ ਜਿਹੜਾ ਪ੍ਰਸ਼ਾਸਨ ਹੈ ਕੋਈ ਸ਼ਿਕੰਜਾ ਨਹੀਂ ਕੱਸਦਾ ਹੈਗਾ। ਆ ਜਿਹੜਾ ਅਸੀਂ ਨੇ ਅੱਜ ਤੇਈ ਤਰੀਕ ਨੂੰ ਡੀਸੀ ਸਮਾਣਾ ਦੇ ਅੱਗੇ ਧਰਨਾ ਸ਼ੁਰੂ ਕੀਤਾ ਹੈ, ਇਹ ਧਰਨਾ ਸਾਡਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੇ।
ਰੇਡ ਕਰ ਰਹੇ ਹਾਂ ਅਸੀਂ, ਬੰਦਾ ਫੜਾਂਗੇ ਜ਼ਰੂਰ। ਮੈਂ ਕਿਹਾ ਜ਼ਰੂਰ ਬੰਦਾ ਫੜਾਂਗੇ, ਬਿਨਾਂ ਦੇ ਕਹੇ ਤੇ ਤਾਂ ਨਹੀਂ ਹੁੰਦਾ ਸਾਰਾ ਕੁਛ। ਦੇਖੋ ਜੇ ਮਤਲਬ ਬੰਦਾ ਭੱਜਿਆ ਹੋਇਆ ਹੈ ਨਾ, ਫਿਰ ਕਿਵੇਂ ਕਹਿ ਸਕਦੇ ਹਾਂ ਕਿ ਕੱਲ ਕਰ ਲਾਂਗੇ, ਪਰਸੋਂ ਕਰ ਲਾਂਗੇ, ਹਨਾ?
ਹੂੰ ਹੂੰ
ਜਲਦ ਤੋਂ ਜਲਦ ਕਹਿ ਦਿਓ ਤੁਸੀਂ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.